ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ ਸਲੋਕ ਮਹਲਾ 3 ਜਗਤ ਜਲੰਦਾ ਰਖ ਲੈ ਆਪਣੀ ਕਿਰਪਾ ਤਾਰ ਜਿਤ ਦੁਆਰੇ ਉਬਰੇ ਤੇਲੇ ਹੋ ਉਬਾਰ ਸਤਗੁਰ ਸੁਖ ਵਖਾਲੇਆ ਸਚਾ ਸਬਦ ਵਿਚਾਰ ਨਾਨਕ ਅਵਰਨਾ ਸੁਜਈ ਹਰ ਬਿਨ ਬਖਸ਼ਣ ਹਾਰ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਸ਼ਲੋਕ ਮਹਲਾ 3 ਜਗਤ ਜਲੰਦਾ ਰਖ ਲੈ ਆਪਣੀ ਕਿਰਪਾ ਤਾਰ ਜਿਤ ਦੁਆਰੇ ਉਬਰੇ ਤੇਤੇਲੇ ਉਬਾਰ ਸਤਗੁਰ ਸੁਖ ਵਿਖਾ ਲਿਆ ਸਚਾ ਸ਼ਬਦ ਵਿਚਾਰ ਨਾਨਕ ਆਵਰਨਾ ਸੁਜਈ ਹਰ ਬਿਨ ਬਖਸ਼ਨ ਹਾਰ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ ਸ਼ਲੋਕ ਮਹਲਾ 3 ਜੀ ਜਗਤ ਜਲੰਦਾ ਰਖ ਲੈ ਆਪਣੀ ਕਿਰਪਾ ਤਾਰ ਜਿਤ ਦੁਆਰੇ ਉਬਰੇ ਤਿਤੇ ਲਹਿਓ ਉਬਾਰ ਸਤਗੁਰ ਸੁਖ ਵਖਾਲੇ ਆ ਸਚਾ ਸਬਦ ਵਿਚਾਰ ਨਾਨਕ ਆਵਰਨਾ ਸੁਜਈ ਹਰ ਬਿਨ ਬਖਸ਼ਨ ਹਾਰ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਸ਼ਲੋਕ ਮਹਲਾ 3 ਜੀ ਜਗਤ ਜਲੰਦਾ ਰਖ ਲੈ ਆਪਣੀ ਕਿਰਪਾ ਤਾਰ ਜੇਤ ਦੁਆਰੇ ਉਬਰੇ ਤੇ ਤੇਲੇ ਉਬਾਰ ਸਤ ਗੁਰ ਸੁਖ ਵਖਾលਿਆ ਸਚਾ ਸ਼ਬਦ ਵਿਚਾਰ ਨਾਨਕ ਆਵਰਨਾ ਸੁਜਈ ਹਰ ਬਿਨ ਬਖਸ਼ਨ ਹਾਰ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ ਸ਼ਲੋਕ ਮਹਲਾ 3 ਜੀ ਜਗਤ ਜਲੰਦਾ ਰਖ ਲੈ ਆਪਣੀ ਕਿਰਪਾ ਤਾਰ ਜਿਤ ਦੁਆਰੇ ਉਬਰੇ ਤਿਤੇ ਲਹੂ ਉਬਾਰ ਸਤਗੁਰ ਸੁਖ ਵਖਾਲੇ ਆ ਸਚਾ ਸਬਦ ਵਿਚਾਰ ਨਾਨਕ ਆਵਰਨਾ ਸੁਜਈ ਹਰ ਬਿਨ ਬਖਸ਼ਨ ਹਰ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ ਸਲੋਕ ਮਹਲਾ 3 ਜਗਤ ਜਲੰਦਾ ਰਖ ਲੈ ਆਪਣੀ ਕਿਰਪਾ ਤਾਰ ਜਿਤ ਦੁਆਰੇ ਉਬਰੇ ਤੇਤੇਲੇ ਉਬਾਰ ਸਤ ਗੁਰ ਸੁਖ ਵਿਖਾਲਿਆ ਸਚਾ ਸਬਦ ਵਿਚਾਰ ਨਾਨਕ ਆਵਰਨਾ ਸੁਜਈ ਹਰ ਬਿਨ ਬਖਸ਼ਨ ਹਰ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ ਸਲੋਕ ਮਹਲਾ 3 ਜਗਤ ਜਲੰਦਾ ਰਖ ਲੈ ਆਪਣੀ ਕਿਰਪਾ ਤਾਰ ਜਿਤ ਦੁਆਰੇ ਉਬਰੇ ਤਿਤੇ ਲਹਿਉ ਉਬਾਰ ਸਤ ਗੁਰ ਸੁਖ ਵਿਖਾਲਿਆ ਸਚਾ ਸਬਦ ਵਿਚਾਰ ਨਾਨਕ ਆਵਰਨਾ ਸੁਜਈ ਹਰ ਬਿਨ ਬਖਸ਼ਨ ਹਰ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ ਸਲੋਕ ਮਹਲਾ 3 ਜਗਤ ਜਲੰਦਾ ਰਖ ਲੈ ਆਪਣੀ ਕਿਰਪਾ ਤਾਰ ਜਿਤ ਦੁਆਰੇ ਉਬਰੇ ਤੇਤੇਲੇ ਉਬਾਰ ਸਤ ਗੁਰ ਸੁਖ ਵਿਖਾਲਿਆ ਸਚਾ ਸਬਦ ਵਿਚਾਰ ਨਾਨਕ ਆਵਰਨਾ ਸੁਜਈ ਹਰ ਬਿਨ ਬਖਸ਼ਨ ਹਾਰ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਸਤਨਾਮ ਸ਼ਿਵਾਇ ਗੁਰੂ ਸਾਹਿਬ ਜੀਓ ਸਲੋਕ ਮਹਲਾ 3 ਜਗਤ ਜਲੰਦਾ ਰਖ ਲੈ ਆਪਣੀ ਕਿਰਪਾ ਤਾਰ ਜਿਤ ਦੁਆਰੇ ਉਬਰੇ ਤਿਤੇ ਲਹੁ ਉਬਾਰ ਸਤ ਗੁਰ ਸੁਖ ਵਿਖਾਲਿਆ ਸਚਾ ਸਬਦ ਵਿਚਾਰ ਨਾਨਕ ਆਵਰਨਾ ਸੁਜਈ ਹਰ ਬਿਨ ਬਖਸ਼ਨ ਹਰ ਵਾਹਿ ਗੁਰਜੀ ਦਾ ਖਾਲਸਾ ਵਾਹਿ ਗੁਰਜੀ ਕੀ ਫਤਿਹ